ਗੱਲ ਤੇ ਸਿਰਫ ਧਿਆਨ ਦੇਣ ਵਾਲੀ ਹੈ। ਕਹਿੰਦੇ ਕੈਸੀ? ਕਹਿੰਦੇ ਆਪੇ ਆਪ ਵਰਤਦਾ, ਆਪ ਤਾੜੀ ਲਾਇਨ। ਕਹਿੰਦੇ ਉਹ ਧਿਆਨ ਦਈਂ ਇੱਕ ਗੱਲ ਦੇ ਉੱਤੇ, ਐਵੇਂ ਨਾ ਭੁਲੇਖੇ 'ਚ ਪੈ ਜਾਇਆ ਕਰ ਕਿ ਮੇਰਾ ਸਵਾਰਦਾ ਨਹੀਂ ਹੈ। ਕਹਿੰਦੇ ਆਪੇ ਆਪ ਵਰਤਦਾ, ਕਹਿੰਦੇ ਪਰਮਾਤਮਾ ਸਭ ਜਗ੍ਹਾ ਤੇ ਆਪ ਹੀ ਸਰਬ ਵਿਆਪੀ ਹੈ ਤੇ ਆਪ ਹੀ ਵਰਤਣ ਡਿਆ, ਆਪ ਹੀ ਤੁਰਿਆ ਫਿਰਨ ਡਿਆ, ਆਪ ਹੀ ਸਭ ਕੁਝ ਕਰਨ ਕਰਾਉਣ ਡਿਆ। ਆਪੇ ਤਾੜੀ ਲਾਇਨ। ਤਾੜੀ ਲਾਇਨ ਪਤਾ ਕਿਹਨੂੰ ਕਹਿੰਦੇ? ਕਦੀ ਧਿਆਨ ਦੇਣਾ ਇਸ ਗੱਲ ਦੇ ਉੱਤੇ। ਕਿਸੇ ਵੇਲੇ ਆਪਾਂ ਸੁਭਾਵਕ ਜਿਹੀ ਗੱਲ ਕਰ ਦਿੰਦੇ ਆ। ਘਰੋਂ ਨਿਕਲਿਆ, ਉਹ ਕਹਿੰਦਾ ਜੀ ਗੱਲ ਸੁਣੋ, ਤੁਸੀਂ ਨਾ ਰੋਜ਼ ਸ਼ਾਮ ਨੂੰ ਚੱਲ ਜਾਂਦੇ ਹੋ ਔਰ ਰੁਪਈਆ 10 ਲੱਖ ਲੈ ਕੇ ਤੁਰ ਪੈਂਦੇ ਹੋ, ਥੋੜ੍ਹਾ ਧਿਆਨ ਨਾਲ ਜਾਇਆ ਕਰੋ। ਕਹਿੰਦਾ ਕਿਉਂ? ਲੋਕੀ ਤਾੜੀ ਲਾ ਕੇ ਤੁਹਾਨੂੰ ਵੇਖਣ ਡਏ ਹੁੰਦੇ ਨੇ ਵੀ ਇਹ ਬੈਗ ਜਿਹਾ ਲੈ ਕੇ ਤੁਰ ਪੈਂਦਾ, ਪਤਾ ਨਹੀਂ ਕੀ ਲੈ ਕੇ ਜਾਂਦਾ ਇਹ ਤੇ ਕੀ ਲੈ ਕੇ ਆਉਂਦਾ, ਧਿਆਨ ਨਾਲ ਜਾਇਆ ਕਰੋ, ਲੋਕੀ ਤਾੜੀ ਲਾ ਕੇ ਗੁਪਤ ਹੋ ਕੇ ਬੈਠੇ ਹੁੰਦੇ ਨੇ, ਛੁਪ ਕੇ ਬੈਠੇ ਹੁੰਦੇ ਨੇ। ਤੇ ਇੱਥੇ ਗੁਰੂ ਜੀ ਪਤਾ ਕੀ ਕਹਿਣ ਲੱਗੇ? ਕਹਿੰਦੇ ਆਪੇ ਆਪ ਵਰਤਦਾ, ਆਪ ਤਾੜੀ ਲਾਇਨ। ਕਹਿੰਦੇ ਸੰਸਾਰ 'ਚ ਵਰਤਣ ਵੀ ਆਪ ਡਿਆ, ਕਰਨ ਕਰਾਉਣ ਵੀ ਆਪੇ ਡਿਆ। ਆਂਦੇ ਦੁਨੀਆ ਵਾਲਿਓ, ਤੁਹਾਡੇ ਅੰਦਰ ਗੁਪਤ ਹੋ ਕੇ ਆਪੇ ਬੈਠਾ ਤੇ ਤੁਹਾਨੂੰ ਵੇਖਣ ਵੀ ਡਿਆ। ਦੇਖੋ, ਆਪੇ ਤਾੜੀ ਲਾਈ ਹੈ, ਆਪੇ ਤਾੜੀ ਲਾ ਕੇ ਗੁਪਤ ਹੋ ਕੇ ਬੈਠਾ, ਆਪੇ ਕਰਾਉਣ ਡਿਆ ਤੇ ਆਪੇ ਤੁਹਾਡੇ ਕੀਤਿਆਂ ਨੂੰ ਵੇਖਣ ਡਿਆ ਵੀ ਤੁਸੀਂ ਕਰਨ ਕੀ ਡੇ, ਵਾਚਣ ਡਿਆ, ਦੇਖਣ ਡਿਆ ਵੀ ਤੁਸੀਂ ਕਰਨ ਕੀ ਕੀ ਡਏ ਹੋ। ਇਹਦਾ ਮਤਲਬ ਕਿ ਤੁਹਾਡੇ ਅੰਦਰ ਦੀ ਜਿਹੜੀ ਸੋਚ ਵੀ ਹੈ ਨਾ, ਸੋਚ ਵੀ, ਉਹ ਵੀ ਮਾੜੀ ਨਹੀਂ ਹੋਣੀ ਚਾਹੀਦੀ। ਕਿਸੇ ਵੇਲੇ ਆਪਾਂ ਮਨ ਬਿਰਤੀ 'ਚ ਹੀ ਸੋਚ ਲੈਂਦੇ ਹਾਂ, ਐਵੇਂ ਹੀ ਸੁਭਾਵਕ ਹੀ, ਛੱਡ ਪਰਾਂ ਇਹਨੂੰ, ਗੱਲਾਂ ਤੇ ਕਰਨੀਆਂ ਨਹੀਂ ਆਉਂਦੀਆਂ, ਬੇਵਕੂਫ ਆਦਮੀ ਹੈ। ਗੁਰੂ ਪਿਆਰਿਓ, ਅਗਰ ਤੁਹਾਨੂੰ ਕੋਈ ਦੋ ਗਾਲਾਂ ਵੀ ਕੱਢ ਗਿਆ ਨਾ, ਤੇ ਤੁਸੀਂ ਮਨ ਵਿੱਚ ਪਤਾ ਕੀ ਕਹਿਣਾ? ਮਨ ਵਿੱਚ ਇੱਕ ਗੱਲ ਕਹਿ ਕੇ ਰੱਖਿਓ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਤੁਸੀਂ ਇੱਕ ਵਾਰੀ ਕਹਿ ਲਿਓ, ਇਹਨੇ ਮੈਨੂੰ ਕੋਈ ਗਾਲ ਨਹੀਂ ਕੱਢੀ। ਕਿਉਂ ਭਲਾ? 10 ਬੰਦੇ ਇਕੱਠੇ ਹੋ ਗਏ, 10 ਬੰਦੇ ਪ੍ਰੂਫ ਦਿੰਦੇ ਨੇ ਤੈਨੂੰ ਇਹਨੇ ਗਾਲ ਕੱਢੀ ਹੈ, ਤੇ ਜਿਹਨੂੰ ਕੱਢੀ ਉਹ ਕਹਿੰਦਾ ਮੈਨੂੰ ਕੱਢੀ ਨਹੀਂ। ਉਹ ਕਹਿੰਦਾ ਅਸੀਂ ਸਾਰਿਆਂ ਨੇ ਸੁਣੀ ਹੈ। ਤੋ ਅੱਗੋਂ ਹੱਸ ਕੇ ਕਹਿੰਦਾ ਤੁਸੀਂ ਸਾਰਿਆਂ ਨੇ ਸੁਣੀ ਹੈ ਨਾ? ਕਹਿੰਦਾ ਹਾਂ। ਫਿਰ ਤੁਹਾਡੀ ਬਿਰਤੀ ਸੁਣਨ ਵਾਲੀ ਸੀ, ਤੁਸੀਂ ਗਾਲ ਸੁਣੀ ਹੈ? ਕਹਿੰਦਾ ਆਹੋ। ਕਹਿੰਦਾ ਮੈਨੂੰ ਤੇ ਕੱਢੀ ਨਹੀਂ ਉਹਨੇ। ਕਹਿੰਦਾ ਤੂੰ ਕਿੱਦਾਂ ਦਾ ਬੰਦਾ, ਤੇਰੇ ਨਾਲ ਅਸੀਂ ਕਿੱਦਾਂ ਖਲੋਈਏ ਜਾ ਕੇ, ਉਹ ਗਾਲਾਂ ਕੱਢਣ ਡਿਆ, ਤੂੰ ਮੰਨਣ ਨਹੀਂ ਡਿਆ। ਇਹ ਮਨ ਵਿੱਚ ਸੋਚ ਕੇ ਬੈਠਾ ਵੀ ਉਸ ਪ੍ਰਾਣੀ ਨੇ ਮੈਨੂੰ ਗਾਲ ਕੱਢੀ ਹੈ, ਮੇਰੇ 'ਚ ਕੋਈ ਕਮੀ ਹੋਣੀ ਹੈ ਜਿਹੜੀ ਇਹਨੇ ਮੈਨੂੰ ਗਾਲ ਕੱਢੀ ਹੈ, ਤੇ ਜੇ ਇਸ ਗਾਲ ਦੇ ਬਦਲੇ ਮੈਂ ਉਹਨੂੰ ਮਾੜਾ ਕਹਿ ਦਿੱਤਾ ਤੇ ਉਹ ਮਾੜਾ ਨਹੀਂ ਹੋਇਆ, ਮਾੜਾ ਮੈਂ ਹੋ ਗਿਆ।
ਮਾੜਾ ਮੈਂ ਹੋ ਗਿਆ। ਕੀ ਕਹਿੰਦਾ? ਕਹਿੰਦਾ ਉਹਦੀ ਸੋਚ ਉਹਦੇ ਕੋਲ, ਮੇਰੀ ਸੋਚ ਮੇਰੇ ਕੋਲ। ਜੇ ਮੈਂ ਗੁਰੂ ਨਾਲ ਜੁੜਿਆ ਤੇ ਮੇਰੀ ਸੋਚ ਹੋਣੀ ਚਾਹੀਦੀ ਆ ਕਿ ਸਭ ਚੰਗੇ ਨੇ, ਤੇ ਜੇ ਮੈਂ ਵੀ ਮਾੜਾ ਕਹਤਾ ਫਿਰ ਮੇਰੀ ਸੋਚ ਗੁਰੂ ਨਾਲ ਨਹੀਂ ਜੁੜੀ, ਮੇਰੀ ਸੋਚ ਉਸ ਮਾੜੇ ਨਾਲ ਜੁੜ ਗਈ ਹੈ। ਜਿਹਨੇ ਗਾਲ ਕੱਢੀ ਮੈਂ ਵੀ ਤਾਂ ਉਹਦੇ ਨਾਲ ਦਾ ਹੀ ਹੋ ਗਿਆ। ਜਦੋਂ ਤੁਹਾਡੀ ਸੋਚ ਬਦਲ ਗਈ, ਧਿਆਨ ਨਾਲ ਸੁਣਿਓ, ਤੁਹਾਡੀ ਸੋਚ ਬਦਲ ਗਈ, ਤੁਸੀਂ ਹੌਲੀ ਜਿਹੀ ਕਹਤਾ ਛੱਡੋ ਆਪਾਂ ਕੋਈ ਲੜਨਾ ਨਹੀਂ, ਕੋਈ ਸਿਰ ਨਹੀਂ ਪਾੜਨਾ, ਕੋਈ ਨਹੀਂ ਮੈਨੂੰ ਗਾਲ ਕੱਢੀ ਉਹਨੇ। ਜਦੋਂ ਤੁਸੀਂ ਇੰਨੀ ਗੱਲ ਕਹੀ ਨਾ, ਪਰਮਾਤਮਾ ਦਿਆਲੂ ਹੈ, ਕੀ ਕਰਦਾ? ਤੁਹਾਡੀ ਮਨ ਬਿਰਤੀ ਤੇ ਕਿਰਪਾ ਕਰਦਾ। ਜਦੋਂ ਤੁਸੀਂ ਕਿਹਾ ਕਿ ਮੈਨੂੰ ਉਹਨੇ ਕੋਈ ਗਾਲ ਨਹੀਂ ਕੱਢੀ, ਇਹਦਾ ਮਤਲਬ ਤੁਹਾਡੇ ਅੰਦਰ ਗਾਲ ਦਾ ਵਾਸਾ ਨਹੀਂ ਹੋਇਆ। ਹੁਣ ਕਿਸੇ ਚੀਜ਼ ਦਾ ਤੇ ਵਾਸਾ ਹੋਣਾ ਹੀ ਹੈ ਨਾ, ਫਿਰ ਤੁਹਾਡੇ ਅੰਦਰ ਸ਼ਬਦ ਦਾ ਵਾਸਾ ਹੋਵੇਗਾ, ਕਿਉਂਕਿ ਗਾਲ ਦਾ ਵਾਸਾ ਹੀ ਨਹੀਂ ਹੋਇਆ। ਤੁਸੀਂ ਕੀ ਕਿਹਾ? ਉਹਨੇ ਮੈਨੂੰ ਗਾਲ ਕੱਢੀ ਨਹੀਂ, ਬੰਦਾ ਬੜਾ ਵਧੀਆ। 10 ਬੰਦੇ ਵਿਟਨੈਸ ਨੇ ਗਾਲ ਕੱਢੀ ਹੈ, ਤੁਸੀਂ ਮੁੱਕਰ ਗਏ ਮੈਨੂੰ ਕੱਢੀ ਨਹੀਂ, ਮੈਨੂੰ ਨਹੀਂ ਉਹਨੇ ਕੁਝ ਵੀ ਕਿਹਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਜੀ ਵਿਚਾਰ ਕੇ ਦੇਖਣਾ, ਗੁਰੂ ਸਾਹਿਬਾਂ ਦੀ ਬਾਣੀ ਨੂੰ ਧਿਆਨ ਨਾਲ ਪੜ੍ਹ ਕੇ ਦੇਖੋ। ਗੁਰੂ ਅਰਜਨ ਦੇਵ ਪਾਤਸ਼ਾਹ ਤਾਂ ਇੱਥੋਂ ਤੱਕ ਵੀ ਕਹਿੰਦੇ ਆ, ਕਹਿੰਦੇ ਇਸ ਸੰਸਾਰ ਦੇ ਉੱਤੇ ਮੇਰੇ ਨਾਲ ਵਧੀਕੀਆਂ ਬੜੀਆਂ ਹੋਈਆਂ, ਕਿਸੇ ਨੇ ਕੁਝ ਕੀਤਾ ਤੇ ਕਿਸੇ ਨੇ ਕੁਝ ਕੀਤਾ। ਪਰ ਪਤਾ ਕੀ ਕਹਿਣ ਲੱਗੇ? ਕਹਿੰਦੇ ਇਹ ਅਕਾਲ ਪੁਰਖ ਪਰਮਾਤਮਾ ਤੇਰੀ ਕਿਰਪਾ ਮੇਰੇ ਤੇ। ਪੁੱਛਿਆ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਤੁਹਾਡੇ ਤੇ ਕਿਰਪਾ? ਕਹਿੰਦੇ ਕਿਰਪਾ ਕੈਸੀ ਕਿਰਪਾ ਹੈ? ਤੇ ਕਿਰਪਾ ਦਾ ਜਵਾਬ ਦੇਣ ਲੱਗੇ, ਕਹਿੰਦੇ ਉਲਾਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਕਹਿੰਦੇ ਪਰਮਾਤਮਾ ਮੈਂ ਇਹਨਾਂ ਦੀ ਕੀਤੀ ਦਾ ਤੈਨੂੰ ਉਲਾਂਭਾ ਨਹੀਂ ਦੇਣ ਲੱਗਾ, ਇਹਨਾਂ ਦੀ ਕੀਤੀ ਦਾ ਮੈਂ ਤੈਨੂੰ ਉਲਾਂਭਾ ਨਹੀਂ ਦੇਣ ਲੱਗਾ ਵੀ ਮੇਰੇ ਨਾਲ ਵਧੀਕੀ ਕੀਤੀ ਆ ਕਿਸੇ ਨੇ। ਕਿਹੜੀ ਗੱਲੋਂ? ਕਿਉਂਕਿ ਮੇਰਿਆ ਮਾਲਕਾ ਇਹਨਾਂ ਅੰਦਰ ਵੜ ਕੇ ਕਰਨ ਵਾਲਾ ਵੀ ਤੂੰ ਤੇ ਮੇਰੇ ਅੰਦਰ ਵੜ ਕੇ ਸਹਿਣ ਵਾਲਾ ਵੀ ਤੂੰ। ਮੈਂ ਤੈਨੂੰ ਉਲਾਂਭਾ ਦੇਵਾਂ ਤੇ ਦੇਵਾਂਗਾ ਦਾ ਕੋਈ ਉਲਾਂਭਾ ਨਹੀਂ ਹੈ ਮੇਰੇ ਵੱਲੋਂ। ਇਹ ਜੋ ਕੁਝ ਕਰ ਰਿਹਾ ਹੈ ਤੂੰ ਭਲੇ 'ਚ ਕਰਨ ਡਿਆ। ਉਲਾਨੋ ਮੈਂ ਕਾਹੂ ਨਾ ਦਿਓ, ਮਨ ਮੀਠ, ਮੇਰੇ ਮਨ ਨੂੰ ਕਹਿੰਦੇ ਮਿੱਠਾ ਲੱਗ ਰਿਹਾ, ਤੁਹਾਰੋ ਕੀਓ। ਦੇਖੋ ਹੁਣ ਧਿਆਨ ਦੇਣਾ, ਤੱਤੀ ਲੋਅ ਤੇ ਜਹਾਂਗੀਰ ਬਿਠਾਉਣ ਡਿਆ, ਤੱਤੀ ਲੋਅ ਤੇ ਜਹਾਂਗੀਰ ਬਿਠਾਉਣ ਡਿਆ। ਪਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਨੂੰ ਕੁਝ ਹੋਰ ਕਹਿਣ ਡਏ। ਕੀ ਕਹਿੰਦੇ? ਕਹਿੰਦੇ ਮਨ ਮੀਠ ਤੁਹਾਰੋ ਕੀਓ। ਨਹੀਂ ਕੀਤਾ, ਨਹੀਂ ਕਿਹਾ, ਮਨ ਮੀਠ ਜਹਾਂਗੀਰ ਦਾ ਕੀਤਾ। ਕਹਿੰਦੇ ਮੇਰੇ ਮਨ ਨੂੰ ਮਿੱਠਾ ਲੱਗ ਰਿਹਾ ਜੋ ਤੂੰ ਕਰ ਰਿਹਾ ਹੈ। ਇਹਦਾ ਮਤਲਬ ਇਹ ਜਹਾਂਗੀਰ ਨਹੀਂ, ਇਹ ਤੂੰ ਕਰ ਰਿਹਾ ਹੈ। ਇਸ ਤੱਤੀ ਲੋਅ ਤੇ ਬਿਠਾਉਣ ਵਾਲੀ ਤਾਕਤ ਪਰਮਾਤਮਾ ਤੂੰ ਆ। ਦੇਖੋ ਵਡਿਆਈ, ਦੇਖੋ ਮਨ ਬਿਰਤੀ। ਤੁਹਾਰੋ ਕੀ ਹੋ ਗਿਆ ਨਾ, ਉਹਨੇ ਨਾਂ ਨਹੀਂ ਲਿਆ ਕਿਸੇ ਦਾ, ਤੁਹਾਰੋ ਕੀ ਹੋ ਗਿਆ ਉਹਨਾਂ ਨੇ। ਇਹਦਾ ਮਤਲਬ ਕਿ ਇਹ ਸੰਸਾਰੀ ਜੋ ਕੁਝ ਵੀ ਕਰਦੇ ਮੈਨੂੰ ਪਰਵਾਹ ਨਹੀਂ, ਕਿਉਂਕਿ ਇਹਨਾਂ ਦੇ ਜ਼ਰੀਏ ਕਰਨ ਵਾਲਾ ਤੂੰ ਆ। ਆਪਾਂ ਸਮਝਿਆ ਨਹੀਂ, ਮੈਂ ਵਿਚਾਰਿਆ ਨਹੀਂ। ਫਿਰ ਦੇਖੋ ਕੀ ਕਹਿਣ ਲੱਗੇ, ਕਹਿੰਦੇ ਪਰਮਾਤਮਾ ਤੂੰ ਆਪ ਹੀ ਸਾਰਿਆਂ ਅੰਦਰ ਵਸਣ ਡਿਆ, ਆਪ ਹੀ ਸਾਰਿਆਂ ਅੰਦਰ ਗੁਪਤ ਹੋ ਕੇ ਬੈਠਾ ਤੇ ਸਾਡੀ ਕੀਤੀ ਨੂੰ ਵੇਖਣ ਡਿਆ। ਅਸੀਂ ਕਮਲੇ ਆ, ਅਸੀਂ ਜੋ ਕੁਝ ਕਰਨ ਲੱਗਦੇ ਆ ਤੇ ਤੋਂ ਓਹਲੇ ਹੋ ਕੇ ਕਰਨ ਲੱਗਦੇ ਆ, ਓਹਲੇ ਹੋ ਕੇ, ਠੀਕ ਹੈ, ਗੁੱਸਾ ਆ ਜਾਂਦਾ ਹੈ।